ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ ਨੇ ਜੀ, ਵੀਡੀਓ ਨੂੰ ਦੇਖ ਰਹੀਆਂ ਨੇ, ਬੇਨਤੀ ਹੈ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਜਿਹੜੀਆਂ ਵੀਡੀਓਜ਼ ਲੈ ਕੇ ਆਉਣੇ ਰਹਿੰਦੇ ਆ। ਆਪਾਂ ਵੀਡੀਓਜ਼ ਦੇ ਵਿੱਚ ਹਮੇਸ਼ਾ ਲੈ ਕੇ ਆਉਂਦੇ ਆ ਜੀ ਸੋਹਣੇ ਸੋਹਣੇ ਸੂਟ ਜਾਂ ਫਿਰ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਣੇ ਰਹਿੰਦੇ ਆ। ਜਿਹੜੀ ਆਪਣੀ Location ਹੈ ਜੀ, ਆਪਾਂ ਹੈਗੇ Budhlada district Mansa ਦੇ ਵਿੱਚੋਂ। ਜਿਹੜੀ ਭੈਣ ਵੀ ਵਿਜ਼ਿਟ ਕਰਨਾ ਚਾਹੁੰਦੀ ਹੈ, ਫੋਨ ਤੇ ਕੰਟੈਕਟ ਕਰਕੇ ਵਿਜ਼ਿਟ ਕਰ ਸਕਦੀ ਹੈ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੁੰਦਾ। ਅੱਜ ਦੀ ਜਿਹੜੀ ਵੀਡੀਓ ਜੀ, ਆਪਾਂ ਮਿਕਸ ਜੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਏ ਆ। ਆਪਣੇ ਕੋਲੇ ਜਿਹੜੇ ਮਿਕਸ ਜੇ ਕੱਟ ਪੀਸ ਰਹੇ ਸੀ ਜੀ, ਆਪਾਂ ਸਾਰੇ ਸੇਮ ਰੇਟ ਦੇ ਵਿੱਚ ਹੀ ਤੁਹਾਨੂੰ ਦੇ ਦਾਂਗੇ। ਆਲਮੋਸਟ ਸਾਰੀ ਜਿਹੜੀ ਕੱਟ ਰਹੇਗੀ ਛੋਟੀ ਹੀ ਰਹੇਗੀ, 2.5 ਮੀਟਰ ਤੋਂ ਲੈ ਕੇ ਜੀ 3-4 ਮੀਟਰ ਤੱਕ ਰਹੇਗੀ। ਸਭ ਤੋਂ ਪਹਿਲਾ ਪੀਸ ਤੁਸੀਂ ਦੇਖ ਸਕਦੇ ਹੋ, ਟੈਬੀ ਲਾਈਨਿੰਗ ਦਾ ਪੀਸ ਹੈ ਜੀ। ਇਹ ਟੈਬੀ ਲਾਈਨਿੰਗ ਦਾ ਜਿਹੜਾ ਇਹ ਕੱਟ ਪੀਸ ਰਹੇਗਾ ਜੀ, ਟੈਬੀ ਲਾਈਨਿੰਗ ਦਾ ਰਹੇਗਾ। ਸਾਰਾ ਜਿਹੜਾ ਸਟੱਫ ਹੋਏਗਾ ਜੀ 10 ਬ੍ਰਾਂਡ ਦਾ ਹੋਏਗਾ। ਸਾਰਾ ਸਟੱਫ 10 ਬ੍ਰਾਂਡ ਦਾ ਹੈ ਜੀ। ਇਹ ਟੈਬੀ ਲਾਈਨਿੰਗ ਦਾ ਪੀਸ ਹੈ ਜੀ, ਦੇਖ ਸਕਦੇ ਹੋ ਤੁਸੀਂ। 3 ਮੀਟਰ ਦੀ ਇਹ ਕੱਟ ਹੈ ਜੀ, ਇਹਦੀ 3 ਮੀਟਰ ਦੀ ਕੱਟ ਹੈ ਜੀ। ਸ਼ਰਟ ਪੀਸ ਰਹਿਣ ਵਾਲਾ, 3 ਮੀਟਰ ਦੀ ਕੱਟ ਹੈ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਇਹ ਦੇ ਦਾਂਗੇ ਜੀ ਪੀਸ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਸਾਡੇ ਤੋਂ ਇਹ ਲੈ ਸਕਦੇ ਹੋ। ਇਸ ਤੋਂ ਬਾਅਦ ਹੈ ਜੀ ਬਲੈਕ, ਬਲੈਕ ਪੀਸ ਹੈ ਜੀ ਆਪਣੇ ਕੋਲੇ। ਇਹ 2.5 ਮੀਟਰ ਹੈ ਜੀ, ਪੂਰਾ ਸ਼ਰਟ ਦਾ ਪੀਸ ਹੈ ਜੀ। ਜਿਹੜੀ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਪੂਰਾ ਸ਼ਰਟ ਪੀਸ ਹੈ ਜੀ। ਇਹ ਸੇਮ ਕਲਰ ਦੇ ਵਿੱਚ ਆਪਣੇ ਕੋਲੇ ਤਿੰਨ ਡਿਜ਼ਾਈਨ, ਤਿੰਨ ਕਲਰ ਆਏ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ, ਬਲੈਕ, ਗ੍ਰੇ ਔਰ ਆਫ ਵਾਈਟ ਕਰੀਮ। ਇਹ ਵੀ 2.5 ਮੀਟਰ ਦੀ ਸ਼ਰਟ ਸੀ ਜੀ। ਜਿਹੜੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ ਆਪਣੇ ਤੋਂ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣੇ ਕੋਲੇ ਆਫ ਵਾਈਟ। ਆਫ ਵਾਈਟ ਹੈਗਾ ਜੀ ਇਹ, 2.25 ਮੀਟਰ ਦੀ ਕੱਟ ਹੈ ਜੀ। ਇਹ 2.25 ਮੀਟਰ ਦੀ ਕੱਟ ਦਾ ਸ਼ਰਟ ਪੀਸ ਰਹੇਗਾ ਜੀ। ਇਹ 2.25 ਮੀਟਰ ਦੀ ਕੱਟ ਆਏਗੀ। ਜਿਹੜੀਆਂ ਭੈਣਾਂ ਪਤਲੀਆਂ ਬਣਾ ਸਕਦੀਆਂ ਜਾਂ ਫਿਰ ਜਿਨ੍ਹਾਂ ਦੀ ਲੈਂਥ ਘੱਟ ਬਣਦੀ ਹੈ ਸ਼ਰਟ ਦੀ, ਉਹ ਵੀ ਬਣਾ ਸਕਦੀਆਂ। 2.25 ਮੀਟਰ ਦੇ ਵਿੱਚ ਇਹ ਬਣ ਕੇ ਸ਼ਰਟ ਰੈਡੀ ਹੋ ਜੂਗੀ ਜੀ। ਕੱਲੀ ਸ਼ਰਟ ਪੀਸ ਮਿਲੇਗਾ ਤੁਹਾਨੂੰ ਇਹ। ਇਸ ਤੋਂ ਬਾਅਦ ਨੈਕਸਟ ਤੁਸੀਂ ਡਿਜ਼ਾਈਨ ਦੇਖੋ ਜੀ, ਨੇਵੀ ਬਲੂ ਕਲਰ ਹੈ। ਨੇਵੀ ਬਲੂ ਕਲਰ ਹੈ ਜੀ, ਬਿਲਕੁਲ ਡਾਰਕ ਵਾਲਾ ਨੇਵੀ ਬਲੂ ਕਲਰ ਹੈ। ਬਹੁਤ ਸੋਹਣਾ ਜਿਹੜਾ ਇਹ ਪੀਸ ਰਹਿਣ ਵਾਲਾ। ਡਿਜ਼ਾਈਨਿੰਗ ਵੀ ਇਹਦੀ ਬਹੁਤ ਸੋਹਣੀ ਹੈ ਜੀ, ਸਟੱਫ ਵੀ ਬਹੁਤ ਸੋਹਣਾ। 10 ਬ੍ਰਾਂਡ ਦੀ ਰਹੇਗਾ ਜੀ। ਸਾਰੇ ਜਿਹੜੇ ਕੱਟ ਪੀਸ ਰਹਿਣਗੇ 10 ਬ੍ਰਾਂਡ ਦੇ ਰਹਿਣਗੇ। ਔਰ ਇਹਦਾ ਜਿਹੜਾ ਇਹਦੀ ਮੇਜ਼ਰਮੈਂਟ ਆਪਾਂ ਕਰਕੇ ਵੇਖੀ ਹੈ ਜੀ, 4 ਮੀਟਰ ਦਾ ਇਹ ਪੀਸ ਆਏਗਾ ਜੀ। ਇਹ 4 ਮੀਟਰ ਦਾ ਪੀਸ ਹੈ ਜੀ। ਜਿਨ੍ਹਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ, ਆਲ ਓਵਰ ਸੂਟ ਬਣਦਾ, ਤੁਸੀਂ ਇਸ ਪੀਸ ਸਾਡੇ ਤੋਂ ਲੈ ਸਕਦੇ ਹੋ ਜੀ। 4 ਮੀਟਰ ਦਾ ਪੀਸ ਹੈ ਜੀ ਇਹ। ਇਸ ਤੋਂ ਬਾਅਦ ਨੈਕਸਟ ਹੈਗੇ ਜੀ ਆਪਣੇ ਕੋਲੇ ਚਨੌਨ ਦੇ ਕੱਟ ਪੀਸ ਰਹਿਣਗੇ ਜੀ, ਚਨੌਨ ਦੇ ਰਹਿਣਗੇ। ਇਹ ਸ਼ਰਟ ਪੀਸ ਹੈ ਜੀ, 3 ਮੀਟਰ ਦੀ ਸ਼ਰਟ ਹੈ, ਚਨੌਨ ਦੀ ਰਹੇਗੀ ਜੀ, 10 ਬ੍ਰਾਂਡ ਦੀ ਰਹੇਗੀ। 10 ਬ੍ਰਾਂਡ ਦੀ ਚਨੌਨ ਦੇ ਕੱਟ ਪੀਸ ਰਹਿਣਗੇ ਜੀ। ਆਪਾਂ ਸਟੈਂਪਿੰਗ ਤੁਸੀਂ ਦੇਖ ਸਕਦੇ ਹੋ। ਸਾਰੇ ਜਿਹੜੇ ਚਨੌਨ ਦਾ ਸਟੱਫ ਰਹੇਗਾ ਜੀ, 10 ਬ੍ਰਾਂਡ ਦਾ ਰਹੇਗਾ।
100% ਪਿਓਰ ਚਨੂੰਨ ਹੁੰਦੀ ਹੈ ਜੀ। ਇਹਦਾ ਜਿਹੜਾ ਹੈਗਾ ਜੀ ਇਹ ਪੀਸ 3 ਮੀਟਰ ਦਾ। ਨੈਕਸਟ ਜਿਹੜਾ ਕਲਰ ਹੈਗਾ ਜੀ ਮਸਟਰਡ ਕਲਰ ਹੈ, ਵਿੱਚ ਪ੍ਰਿੰਟਿੰਗ ਦੇਖ ਸਕਦੇ ਹੋ ਜੀ, ਮਸਟਰਡ ਕਲਰ ਹੈ, ਫੁੱਲਾਂ ਵਾਲਾ ਜਿਹੜਾ ਫਲਾਵਰ ਪ੍ਰਿੰਟ ਹੈ ਜੀ, ਬੜਾ ਸੋਹਣਾ ਫਲਾਵਰ ਪ੍ਰਿੰਟ ਬਣਿਆ ਹੋਇਆ ਹੈ। ਔਰ ਇਹ ਰਹੇਗਾ ਜੀ 5 ਮੀਟਰ, 5 ਮੀਟਰ ਰਹੇਗਾ ਜੀ ਇਹ। ਜਿਹੜੀਆਂ ਭੈਣਾਂ ਪੂਰਾ ਸੂਟ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਨੈਕਸਟ ਹੈ ਜੀ ਆਪਣੇ ਕੋਲ ਮਸਲੀਨ ਕ੍ਰਸ਼, ਮਸਲੀਨ ਕ੍ਰਸ਼ ਦੇ ਕੱਟ ਪੀਸ ਨੇ ਜੀ, 10 ਦੇ ਹੀ ਨੇ। ਮਸਲੀਨ ਕ੍ਰਸ਼ ਦੇ ਕੱਟ ਪੀਸ ਰਹਿਣਗੇ ਜੀ ਇਹ 2.5-2.5 ਮੀਟਰ ਦੇ ਆਪਣੇ ਕੋਲੇ ਦੋ ਪੀਸ ਰਹਿਣਗੇ ਜੀ। ਜਿਹੜੀ ਕੋਈ ਮਾਤਾ ਜਾਂ ਭੈਣ ਸੂਟ ਬਣਾਉਣਾ ਚਾਹੁੰਦੀ ਹੈ ਬਣਾ ਸਕਦੀ ਹੈ। ਇਹ ਦੋ ਪੀਸ ਰਹਿਣਗੇ ਜੀ ਆਪਣੇ ਕੋਲੇ 2.5-2.5 ਮੀਟਰ ਦੇ। ਤੁਸੀਂ ਇੱਕ ਪੀਸ 2.5 ਮੀਟਰ ਦਾ ਵੀ ਲੈ ਸਕਦੇ ਹੋ, 5 ਮੀਟਰ ਦਾ ਵੀ ਲੈ ਸਕਦੇ ਹੋ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜਿਹੜਾ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਜਿਹੜਾ ਸੂਟ ਲਓਗੇ ਜੀ 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਨੈਕਸਟ ਹੈਗਾ ਜੀ ਮਸਲੀਨ ਕ੍ਰਸ਼ ਦਾ ਪਿੰਕ ਕਲਰ ਦਾ ਪੀਸ ਹੈ। ਪਿੰਕ ਕਲਰ ਹੈ ਜੀ, ਮਸਲੀਨ ਕ੍ਰਸ਼ ਸਟੱਫ ਰਹੇਗਾ। ਪਿੰਕ ਕਲਰ ਦਾ ਜੀ ਸੇਮ ਡਿਜ਼ਾਈਨ ਦੇ ਵਿੱਚ ਇਹ ਵੀ ਮਸਲੀਨ ਕ੍ਰਸ਼ ਦਾ ਪੀਸ ਹੈ ਜੀ। ਇਹ ਜਿਹੜਾ ਸਟੱਫ ਹੈ ਜੀ ਹੋਏਗਾ 4 ਮੀਟਰ। ਇਹ ਜਿਹੜਾ ਪੀਸ ਹੈ ਜੀ ਇਹ 4 ਮੀਟਰ ਹੋਣਗੇ ਜੀ, ਦੋ ਪੀਸ ਮਿਲਾ ਕੇ ਇਹ 4 ਮੀਟਰ ਬਣਨਗੇ। ਦੋ ਪੀਸ ਮਿਲਾ ਕੇ ਇਹ ਪੀਸ ਤੁਹਾਨੂੰ 4 ਮੀਟਰ ਮਿਲ ਸਕਦਾ ਜੀ। ਜਿੰਨਾ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਬਣਾ ਸਕਦੇ ਨੇ। ਨੈਕਸਟ ਜਿਹੜਾ ਡਿਜ਼ਾਈਨ ਤੁਸੀਂ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਮਸਲੀਨ ਕ੍ਰਸ਼ ਸਟੱਫ ਹੈ, ਮਸਲੀਨ ਕ੍ਰਸ਼ ਸਟੱਫ ਹੈ ਜੀ ਇਹ। 3.25 ਮੀਟਰ ਦਾ ਇਹ ਪੀਸ ਰਹੇਗਾ ਜੀ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਹੈ, ਮਸਲੀਨ ਕ੍ਰਸ਼ ਹੈ ਜੀ ਸਟੱਫ, ਬਹੁਤ ਸੋਹਣਾ ਸਟੱਫ ਹੈ ਜੀ, ਮਸਲੀਨ ਕ੍ਰਸ਼ ਇਹਦਾ ਸਟੱਫ ਹੈ ਜੀ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਆਪਣਾ ਜਿਹੜਾ ਕ੍ਰਸ਼ ਕਾਟਨ ਦੇ ਟਾਈਪ ਆ ਗਿਆ ਜੀ ਇਹ। ਇਹ ਵੀ ਕ੍ਰਸ਼ ਹੈ ਜੀ, ਇਹ ਵੀ 5 ਮੀਟਰ ਮਿਲ ਜਾਏਗਾ ਤੁਹਾਨੂੰ, ਦੋ ਪੀਸਾਂ ਦੇ ਨਾਲ ਲਗਾ ਕੇ ਆਪਾਂ 5 ਮੀਟਰ ਦੇਵਾਂਗੇ ਜੀ। ਵੱਡਾ ਪੀਸ ਹੈ 4 ਮੀਟਰ ਦਾ ਔਰ ਇੱਕ ਪੀਸ ਹੈਗਾ ਜੀ ਇਹਦੇ ਨਾਲ ਦਾ ਆਪਣੇ ਕੋਲੇ 1.5 ਮੀਟਰ ਦਾ। ਆਪਾਂ ਤੁਹਾਨੂੰ 5 ਮੀਟਰ ਦੇ ਵਿੱਚ ਹੀ ਇਹ ਕੰਪਲੀਟ ਸੂਟ ਬਣਾ ਕੇ ਦੇ ਦਾਂਗੇ ਜੀ, ਠੀਕ ਹੈ। 5 ਮੀਟਰ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਕਲਰ, ਤੁਸੀਂ ਦੇਖ ਸਕਦੇ ਹੋ ਕਲਰ ਮਿਕਸ ਜੇ ਕਲਰ ਨੇ ਜੀ, ਗ੍ਰੀਨ ਕਲਰ ਹੈ, ਬੋਟਲ ਗ੍ਰੀਨ ਕਲਰ ਹੈ ਜਿਹੜਾ ਬੇਸ ਕਲਰ ਹੈ, ਪ੍ਰਿੰਟਿੰਗ ਦੇਖ ਸਕਦੇ ਹੋ। ਇਹ 2 ਮੀਟਰ ਦਾ ਪੀਸ ਰਹੇਗਾ ਜੀ, 2.5 ਮੀਟਰ ਦਾ ਰਹੇਗਾ ਜੀ ਇਹ ਪੀਸ, 2.5 ਮੀਟਰ ਦਾ ਪੀਸ ਹੈ ਜੀ ਇਹ। ਨੈਕਸਟ ਹੈਗਾ ਜੀ ਗ੍ਰੀਨ ਕਲਰ, ਗ੍ਰੀਨ ਕਲਰ ਦਾ ਪੀਸ ਹੈ ਜੀ, ਇਹ 2.5 ਮੀਟਰ ਦਾ ਪੀਸ ਰਹੇਗਾ। ਤੁਸੀਂ 2.5 ਮੀਟਰ ਦਾ ਪੀਸ ਸਾਡੇ ਤੋਂ ਇਹ ਲੈ ਸਕਦੇ ਹੋ ਜੀ। ਇਹਨਾਂ ਦਾ ਜਿਹੜਾ ਸਾਰਾ ਪੀਸ ਮੈਂ ਤੁਹਾਨੂੰ ਦੱਸਤਾ ਹੈ ਜੀ, ਕਿੰਨੇ ਕਿੰਨੇ ਮੀਟਰ ਦੇ ਪੀਸ ਨੇ। ਇਸ ਤੋਂ ਬਾਅਦ ਜੀ ਹੈਗਾ ਆਪਣੇ ਕੋਲੇ ਮਸਲੀਨ ਦੇ ਪੀਸ ਨੇ ਜੀ। ਮਸਟਰਡ ਕਲਰ ਹੈ ਜੀ ਇਹਦਾ, ਮਸਲੀਨ ਹੈ ਜੀ। ਇਹ ਸਿੰਪਲ ਵਾਲੀ, ਨਾਰਮਲ ਵਾਲੀ ਮਸਲੀਨ ਹੈ ਜੀ। ਪਿਓਰ ਵਾਲੀ ਜਿਹੜੀ ਦਾਸ ਬ੍ਰਾਂਡ ਦੀ ਮਸਲੀਨ ਰਹੂਗੀ, ਇਹ ਤੁਹਾਨੂੰ ਪੂਰਾ ਸੂਟ ਦਾ ਹੀ ਸਟੱਫ ਹੋਊਗਾ ਜੀ ਇਹ। ਔਰ ਜਿਹੜਾ ਇੱਕ ਦੇਖੋ ਜੀ, ਕੋਟ ਸੈੱਟ ਵਗੈਰਾ ਬਣਾਉਣ ਲਈ ਇਹ ਇਕੱਲਾ ਸ਼ਰਟ ਪੀਸ ਤੁਹਾਨੂੰ ਮਿਲ ਜੂਗਾ ਜੀ। ਇਸ ਤੋਂ ਬਾਅਦ ਜੀ ਮਸਲੀਨ ਸ਼ਿਮਰ ਦੇ ਵਿੱਚ ਆਪਣੇ ਕੋਲੇ ਸੂਟ ਪਿਆ ਜੀ ਇੱਕ। ਇਹ ਸ਼ਿਮਰ ਮਸਲੀਨ ਹੈ ਜੀ, ਵੱਡੇ ਵਰ ਦੀ ਹੈ। ਸ਼ਿਮਰ ਮਸਲੀਨ ਦਾ ਸੂਟ ਹੈ ਜੀ। ਇਹ ਸੂਟ ਸਾਰਾ ਹੀ ਤੁਹਾਨੂੰ 600 ਰੁਪਏ ਦਾ ਮਿਲ ਜਾਏਗਾ ਜੀ। ਇਹ ਆਪਣੇ ਕੋਲੇ ਤਿੰਨ ਸੂਟ ਨੇ। ਸ਼ਿਮਰ ਮਸਲੀਨ ਹੈ ਜੀ, 600 ਰੁਪਏ ਦਾ ਇਹ ਸੂਟ ਮਿਲੇਗਾ ਤੁਹਾਨੂੰ ਸ਼ਿਮਰ ਮਸਲੀਨ ਦਾ। ਸ਼ਿਮਰ ਮਸਲੀਨ ਦਾ ਸੂਟ ਹੈ ਜੀ ਜਿਹੜਾ 600 ਦਾ ਸੂਟ ਤੁਹਾਨੂੰ ਦੇਵਾਂਗੇ ਜੀ ਵੱਡੇ ਵਰ ਦਾ। ਔਰ ਜਿਹੜੇ ਪਹਿਲਾਂ ਮੈਂ ਤੁਹਾਨੂੰ ਸਾਰੇ ਸੂਟ ਦਿਖਾਏ ਨੇ ਜੀ, ਚਾਹੇ ਉਹ ਮਸਲੀਨ ਹੈ ਜੀ, ਚਾਹੇ ਉਹ ਆਪਣਾ ਕ੍ਰਸ਼ ਹੈ ਜੀ, ਮਸਲੀਨ ਕ੍ਰਸ਼ ਹੈ ਜਾਂ ਫਿਰ ਕਾਟਨ ਕ੍ਰਸ਼ ਹੈ, ਜੋ ਵੀ ਇਹਦੇ ਵਿੱਚ ਜਿੰਨਾ ਵੀ ਸਟੱਫ ਮੈਂ ਤੁਹਾਨੂੰ ਦਿਖਾਇਆ ਜੀ, ਮੈਂ ਤੁਹਾਨੂੰ 160 ਰੁਪਏ ਮੀਟਰ ਪ੍ਰਾਈਸ ਦੱਸਿਆ ਸੀ ਜੀ। ਆਪਾਂ 150 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਜਿਹੜੇ ਪੀਸ ਨੇ, ਕੱਟ ਪੀਸ ਨੇ, ਦੇ ਦਾਂਗੇ, ਕਿਉਂਕਿ ਆਪਣੇ ਕੋਲ ਇਹ ਲਾਸਟ ਜਿਹੜਾ ਇਹਦਾ ਸਟਾਕ ਸੀਗਾ ਮਸਲੀਨ ਕ੍ਰਸ਼ ਦਾ। ਤੇ ਇਹ 150 ਰੁਪਏ ਦੇ ਹਿਸਾਬ ਨਾਲ ਤੁਸੀਂ ਪੀਸ ਲੈ ਸਕਦੇ ਹੋ ਜੀ। ਜਿੰਨੇ ਵੀ ਪੀਸ ਨੇ 150 ਰੁਪਏ ਮੀਟਰ ਦੇ ਹਿਸਾਬ ਨਾਲ 750 ਦਾ ਸੂਟ ਬਣਦਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 375 ਦੀ ਬਣੇਗੀ ਜੀ ਇਕੱਲੀ ਸ਼ਰਟ, ਚਾਹੇ ਉਹ ਟੈਬੀ ਹੈ ਜੀ, ਚਾਹੇ ਉਹ ਮਸਲੀਨ ਹੈ, ਚਾਹੇ ਉਹ ਸ਼ਿਮਰ ਮਸਲੀਨ ਹੈ ਜਿਹੜੀ, ਸਿਰਫ ਉਹਦਾ ਸੂਟ ਬਣੇਗਾ ਜੀ ਤੁਹਾਨੂੰ 600 ਰੁਪਏ ਦਾ। ਬਾਕੀ ਜਿਹੜੇ ਰਹਿਣਗੇ ਜੀ, ਉਹਦਾ ਜਿਹੜਾ ਸੂਟ ਬਣੇਗਾ ਜੀ ਤੁਹਾਨੂੰ 750 ਰੁਪਏ ਦਾ ਸੂਟ ਬਣੇਗਾ ਜੀ 150 ਰੁਪਏ ਮੀਟਰ ਦੇ ਅਕੋਰਡਿੰਗ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੇ ਕੁ ਪੀਸ ਦਿਖਾਵਾਂਗੇ ਜੀ, ਕਿਉਂਕਿ ਆਪਾਂ ਥੋੜੇ ਥੋੜੇ ਪੀਸ ਕਰਕੇ ਵੀਡੀਓ 'ਚ ਦਿਖਾਇਆ ਕਰਾਂਗੇ, ਜਿਹੜੀਆਂ ਭੈਣਾਂ ਨੂੰ ਦੇਖਣੇ ਵੀ ਆਸਾਨ ਹੋ ਜਾਂਦੇ ਆ। ਅੱਜ ਭੈਣਾਂ ਨੇ ਕਾਫੀ ਕਿਹਾ ਜੀ ਵੀ ਰਾਮਟੈਕਸ ਦੀ ਵੀਡੀਓ ਦੁਬਾਰਾ ਪਾਇਓ, ਪੀਸ ਜ਼ਿਆਦਾ ਸੀ, ਸਾਨੂੰ ਸਮਝ ਨਹੀਂ ਆਈ ਵੀ ਕਿੱਦਾਂ ਉਹ ਪੀਸ। ਆਪਾਂ ਦੁਬਾਰਾ ਤੋਂ ਫਿਰ ਰਾਮਟੈਕਸ ਦੀ ਵੀਡੀਓ ਇੱਕ ਵਾਰ ਫਿਰ ਤੁਹਾਡੇ ਲਈ ਲੈ ਕੇ ਆਵਾਂਗੇ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਪੀਸ ਦਿਖਾਏ ਨੇ ਜੀ, ਟੈਬੀ ਦੇ, ਕ੍ਰਸ਼ ਦੇ, ਮਸਲੀਨ ਕ੍ਰਸ਼ ਦੇ, ਇਹ ਸਾਰੇ ਪੀਸ ਰਹਿਣਗੇ ਜੀ 150 ਰੁਪਏ ਪਰ ਮੀਟਰ। ਜਿਹੜੀ ਆਪਣੀ ਵੱਡੇ ਵਰ ਦੀ ਜਿਹੜੀ ਸ਼ਿਮਰ ਮਸਲੀਨ ਹੈ ਜੀ, ਉਹਦਾ ਪ੍ਰਾਈਸ ਰਹੇਗਾ ਜੀ 600 ਰੁਪਏ ਦਾ ਸੂਟ ਰਹੇਗਾ। ਆਪਾਂ ਆਪਣੀ ਵੀਡੀਓ ਇੱਥੇ ਐਂਡ ਕਰਦੇ ਹਾਂ ਜੀ। ਨੰਬਰ ਮੇਰਾ ਚੱਲ ਰਿਹਾ, ਜਿਨ੍ਹਾਂ ਨੂੰ ਵੀ ਆਰਡਰ ਬੁੱਕ ਕਰਨਾ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦਾ ਹੈ। ਇੱਕ ਸੂਟ ਆਇਆ ਜੀ ਆਪਣੇ ਕੋਲੇ ਵਰਕ ਹੋ ਕੇ, ਇਹ ਆਇਆ ਜੀ ਆਪਣਾ ਜਿਹੜਾ ਸ਼ਿਮਰ, ਜਿਹੜੀ ਕਾਪੀ ਸ਼ਿਮਰ ਆਈ ਹੈ ਜੀ।
ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਜੀ ਸ਼ਿਮਰ ਵੀ ਲੜਦਾ ਹੈ ਸਟੱਫ, ਇਰੀਟੇਟਿੰਗ ਸਟੱਫ ਹੁੰਦਾ। ਬਹੁਤ ਹੀ ਸੌਫਟ ਵਾਲੀ ਹੈ ਜੀ, ਇਹ ਸ਼ਿਮਰ ਦੀ ਕਾਪੀ ਆਈ ਹੈ। ਇਹ ਕਲਰ ਹੈਗਾ ਜੀ ਗ੍ਰੀਨ ਜਿਹਾ, ਗ੍ਰੀਨ ਕਲਰ ਹੈ ਜੀ ਇਹ। ਇਹਦੇ ਐਦਾਂ ਨੈਕ ਬਣਿਆ ਹੋਇਆ ਜੀ, ਜਰੀ ਨਾਲ ਵਰਕ ਕੀਤਾ ਹੋਇਆ, ਸਾਈਡ ਤੇ ਦੋ ਲਾਈਨਾਂ ਪਾਈਆਂ ਹੋਈਆਂ ਨੇ, ਕਲੀਆਂ ਪਾਈਆਂ ਹੋਈਆਂ ਨੇ। ਪੈਨਲ ਲਾਈਨਸ ਤੋਂ ਬਾਅਦ ਜੀ ਇਹ ਵਾਲੀ ਵੇਲ ਹੈ ਜਿਹੜੀ ਬਾਜੂ ਤੇ ਜਾਏਗੀ ਔਰ ਨਾਲ ਹੀ ਇਹੀ ਵੇਲ ਪੌਂਚੇ ਤੇ ਜਾਏਗੀ। ਔਰ ਨਾਲ ਇਹਦੇ ਆਪਾਂ ਜਿਹੜਾ ਡਾਈ ਕਰਵਾਇਆ ਜੀ ਚਨੌਨ ਦਾ ਦੁਪੱਟਾ, ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਡਾਈ ਕਰਾਇਆ ਜੀ। ਸਟੱਫ ਬਹੁਤ ਸੋਹਣਾ ਹੈ, ਚਨੌਨ ਦਾ ਵੀ ਬਹੁਤ ਸੋਹਣਾ ਸਟੱਫ ਲਗਾਇਆ ਆਪਾਂ ਦੁਪੱਟੇ ਦਾ। ਔਰ ਜਿਹੜੀ ਇਹ ਆਪਾਂ ਸ਼ਰਟ ਸੂਟ ਦਾ ਸਟੱਫ ਲਗਾਇਆ ਜੀ, ਇਹ ਲਗਾਇਆ ਆਪਾਂ ਜਿਹੜੀ ਸ਼ਿਮਰ ਦੀ ਕਾਪੀ ਲਗਾਈ ਹੈ ਜੀ। ਇਹ ਇਰੀਟੇਟਿੰਗ ਦਾ ਸਟੱਫ ਨਹੀਂ ਹੈਗਾ, ਸੌਫਟ ਵਾਲੀ ਸ਼ਿਮਰ ਹੈ ਜੀ, ਇਹ ਬਿਲਕੁਲ ਸੌਫਟ ਵਾਲੀ ਸ਼ਿਮਰ ਹੈ ਜੀ। ਇਹਦਾ ਗ੍ਰੀਨ ਜਿਹਾ ਕਲਰ ਹੈ, ਮਹਿੰਦੀ ਗ੍ਰੀਨ ਕਲਰ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਪ੍ਰਾਈਸ ਇਹਦਾ ਇੰਨਾ ਕੁ ਹੈ ਜੀ, ਬਹੁਤ ਸਸਤਾ ਪ੍ਰਾਈਸ ਹੈ ਜੀ। ਇਹ ਵਿਦ ਦੁਪੱਟਾ ਸਾਰਾ ਸੂਟ 1500 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ ਜੀ। ਸ਼ਰਟ ਹੈ ਜੀ, ਸੂਟ ਪੂਰਾ ਕੰਪਲੀਟ 5 ਮੀਟਰ ਸੂਟ ਰਹੇਗਾ ਜੀ। ਨੈਕ ਬਣਿਆ ਹੋਇਆ, ਪੈਨਲ ਲਾਈਨਸ ਬਣੀਆਂ ਹੋਈਆਂ ਨੇ, ਪੌਂਚਿਆਂ ਤੇ ਡਿਜ਼ਾਈਨ ਹੈ, ਬਾਜੂ ਤੇ ਡਿਜ਼ਾਈਨ ਹੈ ਔਰ ਨਾਲ ਹੈਗਾ ਜੀ ਦੁਪੱਟਾ ਚਨੌਨ ਦਾ, ਡਾਈ ਕੀਤਾ ਹੋਇਆ ਦੁਪੱਟਾ ਜੀ ਚਨੌਨ ਦਾ, ਜਿਹੜਾ ਆਪਾਂ ਨਾਲ ਦੇ ਰਹੇ ਹਾਂ ਜੀ। 1500 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।